ਸ਼੍ਰੋਮਣੀ ਅਕਾਲੀ ਦਲ ਦੇ Khadur Sahib ਤੋਂ ਉਮੀਦਵਾਰ Virsa Singh Valtoha ਨੇ ਪੌਜ਼ੀਟਿਵ ਰਾਜਨੀਤੀ ਦਾ ਦਮ ਭਰਿਆ ਹੈ। ਉਹਨਾਂ ਬੰਦੀ ਸਿੰਘਾਂ ਤੋਂ ਲੈ ਕੇ ਕਿਸਾਨੀ ਸਣੇ ਤਮਾਮ ਮੁੱਦੇ ਗਿਣਾਏ, ਕਿਹਾ ਕਿ ਉਹ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਵਿੱਚ ਜਾ ਰਹੇ ਨੇ ਅਤੇ ਉਮੀਦ ਕੀਤੀ ਕਿ ਉਹ ਜੇਤੂ ਰਹਿਣਗੇ। ਦਰਅਸਲ Khadur Sahib ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਹੈ। ਅਜਿਹੇ 'ਚ ਅੰਮ੍ਰਿਤਪਾਲ ਲਈ ਆਵਾਜ਼ ਚੁੱਕਣ ਵਾਲਾ ਅਕਾਲੀ ਦਲ ਅੰਮ੍ਰਿਤਪਾਲ ਵੱਲੋਂ ਚੋਣ ਮੈਦਾਨ 'ਚ ਨਿਤਰਨ ਬਾਅਦ ਇੱਥੇ ਕਸੂਤਾ ਫਸਿਆ ਮਹਿਸੂਸ ਕਰਦਾ ਹੈ।
ਮੈਂ ਹਮੇਸ਼ਾ ਹੀ ਪੋਜ਼ਿਟਿਵ ਰਾਜਨੀਤੀ ਕੀਤੀ, ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ, ਜਿਹਦੇ ਨਾਲ ਸਾਡਾ Punjab ਤੇ ਸਾਡਾ ਇਲਾਕਾ ਖੁਸ਼ਹਾਲ ਹੋਵੇ। ਮੈਂ ਇਸ ਗੱਲ ਦਾ ਹਮੇਸ਼ਾ ਮੁਦਈ ਰਿਹਾ, ਪਰ ਜਿਸ ਤਰ੍ਹਾਂ ਦਾ ਮਾਹੌਲ ਲੋਕ ਸਭਾ ਹਲਕਾ Khadur Sahib ਦੇ ਵਿੱਚ ਸਿਰਜਿਆ ਗਿਆ ਸੀਗਾ, ਹਾਂਜੀ, ਔਰ ਮੇਰੀ ਵੀ ਮਜਬੂਰੀ ਬਣ ਗਈ ਸੀ ਕੁਛ ਜਿਹੜਾ ਆ ਜਵਾਬ ਦੇਣ ਦਾ ਜਾਂ ਸਵਾਲਾਂ ਦੇ ਜਵਾਬ ਮੰਗਣ ਦਾ। ਪਰ ਮੈਂ ਇਹ ਦੱਸ ਦੇਵਾਂ ਕਿ ਮੈਂ ਅਜਿਹੀ ਰਾਜਨੀਤੀ ਦਾ ਵਣਜਾਰਾ ਨਹੀਂ। ਮੈਂ ਹਮੇਸ਼ਾ ਹੀ ਹਾਂ ਪੱਖੀ ਸਿਆਸਤ ਕੀਤੀ ਹੈ ਔਰ ਜਿਹਦੇ ਨਾਲ ਲੋਕ ਖੁਸ਼ਹਾਲ ਹੋਣ ਤੇ ਲੋਕ ਤਰੱਕੀ ਕਰ ਸਕਣ, ਤੇ ਜਾਂ ਜਿਹੜੀਆਂ ਪਿੱਛੇ ਬੀਤੇ ਦੇ ਵਿੱਚ ਜੇ ਮੈਨੂੰ ਸ਼ਕਤੀ ਦਿੰਦੇ ਰਹੀ ਹੈ ਸੰਗਤ, ਤੇ ਉਹਦੇ ਜਾਇਜ਼ ਵਰਤੋਂ ਕਰਦਿਆਂ ਹੋਇਆਂ, ਸਹੀ ਵਰਤੋਂ ਕਰਦਿਆਂ ਹੋਇਆਂ, ਆਪਦੀ ਵਿੱਤ ਤੋਂ ਵੱਧ ਕੇ ਜੋ ਮੈਂ ਰੋਲ ਨਿਭਾ ਸਕਦਾ ਹੁੰਦਾ ਸੀ, ਮੈਂ ਨਿਭਾਇਆ ਹੈ। ਔਰ ਮੈਂ ਇਹੀ ਦੱਸਣਾ ਚਾਹੁੰਦਾ ਕਿ ਨਾ ਤੇ ਮੇਰਾ ਕੁੜੱਤਣ ਦੀ ਰਾਜਨੀਤੀ ਕਰਨ ਦਾ ਕੋਈ ਏਜੰਡਾ ਹੈ ਤੇ ਨਾ ਮੈਂ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਆ ਉਹਦੇ ਤੋਂ ਕੋਈ ਬਾਹਲਾ ਖੁਸ਼ ਹੀ। ਔਰ ਮੈਂ ਆਪਣੇ ਮੇਨ ਇਲੈਕਸ਼ਨ ਏਜੰਡੇ ਤੇ ਪਹਿਲਾਂ ਵੀ ਚਾਹੇ ਕਲੀਅਰ ਕਰ ਚੁੱਕਾ ਹਾਂ, ਜਿੱਥੇ ਬੰਦੀ ਸਿੰਘਾਂ ਦਾ ਮਸਲਾ ਆ ਉਹ ਮੇਰੇ ਵਾਸਤੇ ਪ੍ਰਾਇਓਰਟੀ ਹੈ, ਉਹ ਸਾਰੇ ਪੰਜਾਬੀਆਂ ਵਾਸਤੇ ਪ੍ਰਾਇਓਰਟੀ ਹੈ, ਚਾਹੇ ਕਿਸੇ ਵੀ ਧਰਮ ਦੇ ਨਾਲ, ਜਾਤ ਦੇ ਨਾਲ, ਵਰਗ ਦੇ ਨਾਲ ਸੰਬੰਧਿਤ ਹੋਣ, ਕਿਉਂਕਿ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਔਰ ਉਮਰ ਦੇ ਇਸ ਪੜਾਅ ਤੇ ਚਲੇ ਗਏ ਹੈ ਕਿ ਉਹਨਾਂ ਦਾ ਘਰਾਂ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਤੇ ਚਾਹੇ ਕੋਈ ਵੀ ਕਿਸੇ ਵੀ ਧਰਮ ਦਾ ਹੋਵੇ, ਤੇ ਜੇ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ ਤੇ Virsa Singh Valtoha ਉੱਥੇ ਉਹਦੇ ਹੱਕ 'ਚ ਬੋਲੂ। ਤੇ ਇੱਥੇ Punjab ਦੇ ਉਹਨਾਂ ਪੁੱਤਰਾਂ ਦੇ ਨਾਲ, ਉਹਨਾਂ ਸਿੱਖ ਜਿਹੜੇ ਨੌਜਵਾਨੀ 'ਚ ਗਏ ਸੀ ਤੇ ਅੱਜ ਬੁਢਾਪੇ 'ਚ ਆ ਗਏ ਨੇ, ਉਹਨਾਂ ਦੀ ਗੱਲ ਹੈ ਤੇ ਉਹਨਾਂ ਦੀ ਗੱਲ ਕਰਨਾ ਮੇਰਾ ਪਹਿਲਾ ਫਰਜ਼ ਬਣਦਾ। ਪਰ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਅਸੀਂ ਬੜੇ ਪੜਾਅ ਦੇਖੇ ਨੇ ਜ਼ਿੰਦਗੀ 'ਚ, ਬਹੁਤ ਮਾਹੌਲ ਦੇਖੇ ਨੇ ਔਰ Punjab ਦੇ ਵਿੱਚ ਉਹ ਵੀ ਦੌਰ ਦੇਖਿਆ ਹੈ, ਭਾਵੇਂ ਅਸੀਂ ਹੱਕ ਮੰਗਦੇ ਸੀਗੇ, ਹੱਕ ਨਹੀਂ ਦਿੱਤੇ ਗਏ ਤੇ ਸਭ ਉਲਟਾ ਸ਼ਿਕਾਰ ਖੇਡਿਆ ਗਿਆ। ਉਹਦਾ ਸਾਰੇ Punjab ਨੂੰ ਤੇ ਸਮੂਹ ਭਾਈਚਾਰਿਆਂ ਨੂੰ ਵੀ ਨੁਕਸਾਨ ਹੋਇਆ। ਮੈਂ ਉਸ ਤਜਰਬੇ 'ਚ ਵੀ ਗੱਲ ਕਹਿਣਾ ਚਾਹੁੰਦਾ ਕਿ ਜੇ ਅਸੀਂ Punjab ਦੇ ਵਾਰਸ ਹਾਂ, ਜੇ ਅਸੀਂ Punjab ਦਾ ਭਲਾ ਚਾਹੁੰਦੇ ਹਾਂ, ਜੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਦਾ ਭਲਾ ਚਾਹੁੰਦੇ ਹਾਂ, ਤੇ ਫਿਰ Punjab ਦੇ ਵਿੱਚ ਸੁੱਖ ਸ਼ਾਂਤੀ ਜ਼ਰੂਰੀ ਹੈ, Punjab ਦੇ ਵਿੱਚ ਅਮਨ ਚੈਨ ਜ਼ਰੂਰੀ ਹੈ, Punjab ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੈ, ਚਾਹੇ ਕੋਈ ਕਿਸੇ ਵੀ ਧਰਮ ਨਾਲ ਸੰਬੰਧਿਤ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ, ਈਸਾਈ ਹੈ, ਉਹ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੋਣੀ ਚਾਹੀਦੀ ਹੈ, ਸ਼ਾਂਤੀ ਦਾ ਮਾਹੌਲ ਹੋਣਾ ਚਾਹੀਦਾ ਹੈ ਔਰ ਹਰੇਕ ਦਾ ਹਰ ਕੋਈ ਸਤਿਕਾਰ ਕਰੇ, ਆਪਦੇ ਧਰਮ ਦੇ ਵਿੱਚ ਦ੍ਰਿੜ ਨਿਸ਼ਚਾ ਤੇ ਸ਼ਰਧਾ ਰੱਖੇ ਤੇ ਆਸਥਾ ਰੱਖੇ ਤੇ ਦੂਜਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਚੱਲੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਤੇ ਕਿਸੇ ਨੇ ਨਹੀਂ ਬਣ ਜਾਣਾ, ਪਰ ਅਸੀਂ ਉਹਨੂੰ ਯਾਦ ਰੱਖਣ ਵਾਲੇ ਉਹਦੇ ਵਾਰਸ ਹੈ ਤੇ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੋ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਵੇਲੇ ਜਿਸ ਸੋਚ ਨੂੰ ਲੈ ਕੇ ਉਹ ਚੱਲੇ ਸੀ, ਜਿਸ ਸੋਚ ਨੂੰ ਲੈ ਕੇ ਉਹਨਾਂ Punjab ਦੀ ਖਾਲਸਾ ਰਾਜ ਦੀ, ਖਾਲਸਾ ਸਰਕਾਰ ਦੀ ਉਸ ਸਮੇਂ ਸੇਵਾ ਕੀਤੀ ਸੀਗੀ ਤੇ ਜਿਸ ਤਰ੍ਹਾਂ ਉਹਨਾਂ ਨੇ ਸਮੁੱਚੀ ਖਾਲਸਾ ਸਰਕਾਰ ਦੇ ਵਿੱਚ ਸਾਰਿਆਂ ਦੀ ਇੱਕ ਭਾਈਵਾਲਤਾ, ਇੱਕ ਸਾਂਝੀ ਜਿਹੜੀ ਆ ਹਾਂਜੀ ਭਾਈਚਾਰਕ ਸਾਂਝ ਮਜ਼ਬੂਤ ਰੱਖੀ ਸੀਗੀ, ਉਸੇ ਤਰ੍ਹਾਂ ਹੀ ਸਾਂਝੀ ਭਾਈਚਾਰਕ ਜਿਹੜੀ ਹੈ ਸਾਂਝ ਦੇ ਮੁਦਈ ਹੈ ਔਰ ਸ਼ਾਂਤੀ ਚਾਹੁੰਦੇ ਹਾਂ ਕਿ Punjab ਖੁਸ਼ਹਾਲ ਹੋਵੇ। ਬੜੇ ਮਸਲੇ ਨੇ, ਕਿਸਾਨੀ ਦੇ ਨੇ, ਮਜ਼ਦੂਰਾਂ ਦੇ ਨੇ, ਵਪਾਰੀਆਂ ਦੇ ਨੇ, ਆਰਥਿਕ ਮਸਲੇ ਨੇ, ਸਾਡੇ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਮਸਲੇ ਨੇ ਔਰ ਆਪਣੇ ਹੱਕਾਂ ਤੇ ਹਕੂਕਾਂ ਦੇ ਮਸਲੇ ਨੇ। ਜਿਹੜਾ ਮੈਂ ਬੇਨਤੀ ਕਰੂੰਗਾ ਕਿ ਅਸਲੀ ਏਜੰਡਾ ਆ ਜੇ, ਆਪਾਂ ਇਸ ਏਜੰਡੇ ਤੇ ਫੋਕਸ ਕਰੀਏ, ਇਸ ਏਜੰਡੇ ਤੇ ਚੱਲੀਏ। ਹਾਂਜੀ, ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਮੇਰਾ ਜੋ ਏਜੰਡਾ ਹੈ ਮੁੱਖ ਰੂਪ 'ਚ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਪ੍ਰਵਾਨ ਕਰਨਾ।